ਹਾਂ ਵੀ ਭਰਾਵੋ, ਇੱਕ ਨਾ ਬੰਦੇ ਨੇ, ਕਿਸੇ ਨੇ ਨਾ ਇੱਕ ਆਪਾਂ ਨੂੰ ਸੱਚੀ ਕਹਾਣੀ ਸੁਣਾਈ ਤੇ ਕਹਾਣੀ ਵੀ ਉਹਦੀ ਬਹੁਤ ਦਿਲਚਸਪ ਸੀ। ਚਲੋ ਆਪਾਂ ਸ਼ਾਰਟ ਦੇ ਵਿੱਚ ਤੁਹਾਨੂੰ ਦੱਸ ਦਿੰਨੇ ਆ। ਤੇ ਉਹ ਬੰਦਾ ਵੀਡੀਓ ਦੇ ਵਿੱਚ ਵੀ ਆਉਣ ਨੂੰ ਤਿਆਰ ਸੀ ਤੇ ਕੈਮਰੇ ਮੂਹਰੇ ਆਉਣ ਨੂੰ ਵੀ ਤਿਆਰ ਸੀ। ਤੇ ਮੈਂ ਉਹਨੂੰ ਇਸ ਕਰਕੇ ਨਹੀਂ ਲਿਆਂਦਾ, ਮੈਂ ਆਖਿਆ ਯਾਰ ਫਿਰ ਵੀ ਬੰਦੇ ਦਾ ਪਰਦਾ ਜ਼ਰੂਰੀ ਹੈ ਇਸ ਗੱਲ ਦੇ ਵਿੱਚ, ਕਿਉਂ ਇਹ ਗੱਲ ਹੀ ਇਹੋ ਜਿਹੀ ਸੀਗੀ। ਇਹ ਕਾਰਨ ਕੀ ਬਣਿਆ, ਉਹ ਕਹਿੰਦਾ ਵੀ ਆਮ ਅੱਜ ਕੱਲ੍ਹ ਵਿਚੋਲੇ ਨਾ, ਅਗਲਾ ਆਮ ਹੀ ਕਹਿ ਦਿੰਦਾ ਅੱਜ ਕੱਲ੍ਹ ਵਿਚੋਲੇ, ਅਗਲਾ ਕਹਿੰਦਾ ਯਾਰ ਕਿਰਾਏ ਵਾਲੇ ਵਿਚੋਲੇ, ਕੋਈ ਲੱਖ ਦਿੰਦਾ ਵਿਚੋਲਿਆਂ ਨੂੰ, ਕੋਈ 50,000 ਦਿੰਦਾ। ਵੀ ਅੱਗੇ ਆਮ ਨਾ ਰਿਸ਼ਤੇਦਾਰੀਆਂ ਦੇ ਵਿੱਚ ਵਿਚੋਲੇ ਜਿਹੜੇ ਆਪਦੇ ਰਿਸ਼ਤੇਦਾਰ ਹੁੰਦੇ ਸੀ, ਉਹੀ ਵਿਚੋਲਗਿਰੀ ਕਰ ਦਿੰਦੇ ਸੀ, ਉਹੀ ਵਿਚੋਲੇ ਰਿਸ਼ਤਾ ਆਪਦੀ ਰਿਸ਼ਤੇਦਾਰੀ 'ਚ, ਆਪਦੇ ਪਿੰਡ 'ਚ ਤੇ ਆਪਦੇ ਭੈਣ ਭਰਾਵਾਂ 'ਚ ਕਰਾ ਆਉਂਦੇ ਸੀ। ਤੇ ਉਹ ਕਹਿੰਦੇ ਸਾਡੇ ਪ੍ਰਾਹੁਣੇ ਨੇ ਰਿਸ਼ਤਾ ਕਰਾਇਆ, ਜਾਣੀ ਕਿ ਆਪਦੇ ਸਾਲੇ ਦੀ ਕੁੜੀ ਦਾ, ਤੇ ਇੱਕ ਰਿਸ਼ਤਾ ਕਰਾਇਆ ਆਪਦੀ ਸਾਲੀ ਦੀ ਕੁੜੀ ਦਾ। ਵੇਖੋ, ਇਹ ਨਹੀਂ ਪਤਾ ਚੰਗਾ ਹੋਇਆ, ਇਹ ਨਹੀਂ ਪਤਾ ਮਾੜਾ ਹੋਇਆ। ਤੇ ਗਾਂਹ ਜਿੱਥੇ ਕਰਾਇਆ, ਉੱਥੇ ਉਹਦੀ ਸੀ ਲਿਹਾਜ਼, ਉੱਥੇ ਸੀ ਦੋਸਤੀ। ਤੇ ਬੰਦਾ ਉਹ ਕਹਿੰਦਾ ਵੀ ਸਾਡੇ ਨਾਲ ਬਹੁਤ ਵੱਡਾ ਫਰਾਡ, ਜਾਣੀ ਕਿ ਆਪਦੇ ਰਿਸ਼ਤੇਦਾਰ ਨੇ ਕਰਾਤਾ, ਜਾਣੀ ਕਿ ਆਪਦੇ ਪ੍ਰਾਹੁਣੇ ਨੇ ਸਾਡੇ ਨਾਲ ਐਡਾ ਵੱਡਾ ਫਰਾਡ ਕਰਾਤਾ। ਉਹ ਕਹਿੰਦੇ ਜੇ ਸਾਨੂੰ ਇਸ ਗੱਲ ਦਾ ਕਿਤੇ ਮਾੜਾ ਮੋਟਾ ਪਤਾ ਹੁੰਦਾ ਤੇ ਅਸੀਂ, ਉਹ ਕਹਿੰਦੇ ਬੇਸ਼ੱਕ 50,000 ਲੱਖ ਵਿਚੋਲੇ ਨੂੰ ਦਿੱਤਾ ਹੀ ਚੰਗਾ ਸੀ। ਤੇ ਅਸੀਂ ਉਹਦੇ ਵਿਸ਼ਵਾਸ ਦੇ ਉੱਤੇ ਰਹਿ ਗਏ ਵੀ ਚਲੋ ਗੱਲ ਇਹ ਆ ਵੀ ਪ੍ਰਾਹੁਣਾ ਆਪਦੀ ਵੀ, ਜਾਣੀ ਕਿ ਕਹਿਣ ਤੋਂ ਭਾਵ ਭੂਆ ਆਪਦੀ ਭਤੀਜੀ ਦਾ ਰਿਸ਼ਤਾ ਲੈ ਕੇ ਗਈ ਤੇ ਇੱਕ ਆਪਦੀ ਭਾਣਜੀ ਦਾ ਰਿਸ਼ਤਾ ਲੈ ਕੇ ਗਿਆ ਕੋਈ। ਬੁੜੀ ਜਿਹੜੀ ਸੀਗੀ ਕੁੜੀ, ਉਹ ਆਪਦੀ ਭਾਣਜੀ ਦਾ ਰਿਸ਼ਤਾ ਲੈ ਕੇ ਗਈ, ਨਾਲੇ ਭਤੀਜੀ ਦਾ। ਉਹ ਪ੍ਰਾਹੁਣਾ ਸੀ ਜਿਹੜਾ, ਨਾਲੇ ਆਪਦੇ ਸਾਲੇ ਦੀ ਕੁੜੀ ਦਾ, ਨਾਲੇ ਆਪਦੀ ਸਾਲੀ ਦੀ ਕੁੜੀ ਦਾ ਰਿਸ਼ਤਾ। ਤੇ ਉਧਰੋਂ ਵਾਹ ਵਾਹ ਖੱਟਣ ਲਈ ਤੇ ਦੋਨੇ ਰਿਸ਼ਤੇ ਜਾਣੀ ਕਿ ਇਹੋ ਜਿਹੇ ਕਰਾਏ ਵੀ ਉਹ ਕਹਿੰਦੇ ਵੀ ਸਾਡੇ ਨਾਲ ਬਹੁਤ ਵੱਡਾ ਧੋਖਾ, ਬਹੁਤ ਜ਼ਿਆਦਾ ਵੱਡਾ ਧੋਖਾ ਕਰਾਤਾ ਤੇ ਗੱਪ ਮਾਰ ਕੇ ਰਿਸ਼ਤਾ ਕਰਾਤਾ, ਉਹ ਗਾਂਹ ਨਿਕਲਿਆ ਕੁਛ ਹੋਰ। ਤੇ ਇਹ ਤਾਂ ਹਜੇ ਵਾਹਵਾ ਕੁੜੀਆਂ ਪੜ੍ਹੀਆਂ ਲਿਖੀਆਂ ਕਰਕੇ ਆਪਦੇ ਪੈਰਾਂ ਦੇ ਉੱਤੇ ਸਟੈਂਡ ਹੋ ਗਈਆਂ, ਮਾੜਾ ਮੋਟਾ ਚਲੋ ਰੋਟੀ ਖਾਂਦੀਆਂ ਹੋ ਗਈਆਂ, ਤੇ ਨਹੀਂ ਬਹੁਤ ਜ਼ਿਆਦਾ ਇਹ ਨਾ ਗਲਤ ਕੰਮ ਹੋ ਗਿਆ ਸੀ। ਤੇ ਉਹ ਬੰਦੇ ਕਹਿੰਦੇ, ਮੈਂ ਆਖਿਆ ਵੀ ਯਾਰ ਗੱਲ ਇਹ ਆ ਵੀ ਕਹਾਣੀ ਇਹ ਆ ਵੀ ਜੇ ਤਾਂ ਹੋਵੇ ਬਾਈ ਕੋਈ ਮਹਿੰਗਾ ਤਾਂ ਚੱਲ ਗੱਲ ਬਦਲਾ ਸਦਲੀ ਹੋ ਜਾਂਦੀ ਹੁੰਦੀ ਆ। ਚਲੋ ਰਿਸ਼ਤਾ ਹੋ ਗਿਆ ਬਾਈ, ਕੁੜੀਆਂ ਕੋਲੇ ਬੱਚੇ ਹੋ ਗਏ, ਹੁਣ ਐਂ ਤਾਂ ਹੈ ਨਹੀਂ ਬਾਈ ਤੁਸੀਂ ਜਾਂ ਕੋਈ ਤਲਾਕ ਹੋ ਜਾਊਗਾ ਜਾਂ ਕੋਈ ਹੋਰ ਥਾਂ ਵਿਆਹਣਾ। ਤੂੰ ਯਾਰ ਹੁਣ ਤੇਰੀ ਰਿਸ਼ਤੇਦਾਰੀ ਆ, ਨਾਲੇ ਤਾਂ ਤੂੰ ਵਰਤਣੋਂ ਹਟੇਗਾ, ਨਾਲੇ ਤੇਰੀ ਸਕੀਰੀ ਟੁੱਟੂ, ਤੂੰ ਕੈਮਰੇ ਮੂਹਰੇ ਆਉਣ ਨੂੰ ਹੀ ਰਹਿਣ ਦੇ।
ਤੇ ਗੱਲਬਾਤ ਕੋਈ ਨਹੀਂ, ਤੇਰੀ ਸੱਚੀ ਕਹਾਣੀ ਆ ਇਹ, ਤੇਰਾ ਦਰਦ ਮੈਂ ਸਮਝਦਾ ਤੇ ਮੈਂ ਆਪੇ ਹੀ ਇਹ ਤੇਰਾ ਪੇਸ਼ ਕਰ ਦੂੰਗਾ। ਤੇ ਭਰਾਵੋ, ਗੱਲ ਇਹ ਆ ਵੀ ਪਹਿਲਾਂ ਵਾਲੇ ਸਮਿਆਂ ਨੂੰ ਅੱਜ ਵਾਲੇ ਸਮਿਆਂ ਦਾ ਆਪਾਂ ਕਹਿ ਦਿੰਨੇ ਆ ਵੀ ਯਾਰ ਲੋਕ ਆਪਦੀਆਂ ਰਿਸ਼ਤੇਦਾਰੀਆਂ 'ਚ, ਆਪਦੀਆਂ ਲਿਹਾਜ਼ਾਂ 'ਚ ਰਿਸ਼ਤੇ ਕਰਨੋਂ ਹਟ ਗਏ। ਨਹੀਂ ਅੱਗੇ ਆਮ ਆਪਦੇ ਰਿਸ਼ਤੇਦਾਰ ਨੂੰ ਚਾਹੇ ਆਪਦੇ ਲਿਹਾਜੀ ਨੂੰ ਅਗਲਾ ਕਹਿੰਦਾ ਸੀਗਾ ਵੀ ਯਾਰ ਰਿਸ਼ਤਾ ਆਪਾਂ ਦੇਵਾਂਗੇ, ਤੇ ਕਰਾਉਂਦਾ ਵੀ ਠੀਕ ਸੀ ਅੱਗੇ। ਅੱਗੇ ਅਗਲਾ ਜੋ ਕੋਈ ਸੱਚ ਸੀ, ਅਗਲਾ ਆਪਦਾ ਪੂਰਾ, ਅਗਲਾ ਕਹਿੰਦਾ ਸੀ ਆਪਦੀ ਧੀ ਬਣਾ ਕੇ ਲਿਜਾਂਦਾ ਸੀ। ਅਗਲਾ ਕਹਿੰਦਾ ਸੀ ਜੇ ਇਹ ਔਖੀ ਆ ਤਾਂ ਮੇਰੀ ਧੀ ਵੀ ਔਖੀ ਆ। ਤੇ ਹੁਣ ਭਰਾਵੋ ਗੱਲ ਇਹ ਆ ਵੀ ਗਾਂਹ ਆਪਦੀਆਂ ਲਿਹਾਜ਼ਾਂ ਪੂਰਦੇ ਆ ਤੇ ਕੋਈ ਰਿਸ਼ਤੇਦਾਰ ਨਹੀਂ। ਤੇ ਇਹ ਚੀਜ਼ਾਂ ਦਾ ਪੂਰਾ ਧਿਆਨ ਰੱਖ ਕੇ, ਇਹ ਸੋਚ ਸਮਝ ਕੇ ਫੈਸਲੇ ਕਰਨੇ ਚਾਹੀਦੇ ਆ ਤੇ ਕਰਿਆ ਕਰੋ। ਤੇ ਇਹ ਗੱਲ ਉਹਨੇ ਬਾਈ ਨੇ ਮੈਨੂੰ ਬਹੁਤ ਭਰੇ ਮਨ ਨਾਲ, ਉਦਾਸ ਮਨ ਨਾਲ ਇਹ ਗੱਲ ਦੱਸੀ ਜਦੋਂ, ਤੇ ਆਪਦਾ ਵੀ ਮਨ ਜਾਣੀ ਕਿ ਪਾਣੀ ਬਣ ਗਿਆ ਵੀ ਯਾਰ ਐਡੀ ਰਿਸ਼ਤੇਦਾਰੀ ਤੇ ਐਡਾ ਵੱਡਾ ਫਰਾਡ ਬੰਦੇ ਨੇ ਕਰਾਤਾ। ਤੇ ਗੱਲਾਂ ਤਾਂ ਹੋਰ ਬਹੁਤ ਲੰਮੀਆਂ ਚੌੜੀਆਂ ਸੀਗੀਆਂ, ਤੇ ਤੁਹਾਨੂੰ ਜਾਣੀ ਕਿ ਸ਼ਾਰਟ ਦੇ ਵਿੱਚ ਇਹ ਗੱਲ ਕਹਿਣੀ ਆ ਵੀ ਇਹ ਜ਼ਰੂਰੀ ਨਹੀਂ ਹੁੰਦਾ ਵੀ ਜੇ ਆਪਾਂ ਕਿਰਾਏ ਵਾਲਾ ਵਿਚੋਲਾ ਉਹ ਆਪਣੇ ਨਾਲ ਧੋਖਾ ਕਰਾ ਦੂ। ਉੱਥੇ ਸਮਾਂ ਦੀ ਆਪਾਂ ਤਸੱਲੀ ਪੂਰੀ ਕਰ ਲੈਂਦੇ ਆ, ਫੁੱਲ ਤਸੱਲੀ ਨਾਲ, ਫੁੱਲ ਸਾਰਾ ਆਪਾਂ ਕਰਕੇ ਇਨਕੁਆਰੀ, ਫੇਰ ਆਪਾਂ ਹਾਂ ਕਹਿੰਦੇ ਆ ਤੇ ਆਪਦੇ ਰਿਸ਼ਤੇਦਾਰ ਤੇ ਆਪਾਂ ਵਿਸ਼ਵਾਸ ਕਰਕੇ ਤੇ ਜਾਂਦੇ ਆ, ਤੇ ਇਹ ਮੁੜ ਕੇ ਸਿੱਟੇ ਗਲਤ ਨਿਕਲਦੇ ਆ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਤੇ ਬਾਕੀ ਇਹਦੇ 'ਚ ਦੱਸਿਓ ਵੀ ਕਿਹਦੇ ਕਿਹਦੇ ਨਾਲ ਇਸ ਤਰ੍ਹਾਂ ਹੋਈ ਆ। ਆਮ ਤਕਰੀਬਨ ਨਾ 60% ਲੋਕਾਂ ਨਾਲ ਇਹ ਗੱਲ ਹੋਈ ਹੋਊਗੀ, ਤੇ ਲਾਜ਼ਮੀ ਦੱਸਿਓ ਕਮੈਂਟ ਕਰਕੇ ਵੀ ਇਸ ਕਹਾਣੀ ਕਿਹਦੇ ਕਿਹਦੇ ਨਾਲ ਹੋਈ ਆ, ਇਹ ਕਿਹਦੇ ਕਿਹਦੇ ਨਾਲ ਵਾਪਰਿਆ ਇਹ। ਤੇ ਧੰਨਵਾਦ, ਵੀਡੀਓ ਕਰ ਦਿਓ ਸ਼ੇਅਰ, ਮਿਲਦੇ ਆ ਕਿਸੇ ਹੋਰ ਵੀਡੀਓ 'ਚ।